ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ Harpal Singh Shamla, ਮੇਰੇ ਨਾਲ ਨੇ ਮੇਰੇ ਵੱਡੇ ਵੀਰ ਮੇਵਾ ਸਿੰਘ ਜੀ ਪਾਲੀਆ ਤੇ ਮੇਰੇ ਛੋਟੇ ਵੀਰ ਦਵਿੰਦਰ ਸਿੰਘ ਜੀ ਬੱਗਾ। ਅੱਜ ਅਸੀਂ ਗੱਲ ਕਰਨ ਲੱਗੇ ਹਾਂ ਪੰਜਾਬ ਦੇ ਮੇਲਿਆਂ ਦੀ। ਪੰਜਾਬ ਦੇ ਵਿੱਚ ਕੁਝ ਮੇਲੇ ਸਾਲ ਬਾਅਦ ਲੱਗਦੇ ਨੇ, ਕੁਝ ਮੇਲੇ ਛੇ ਮਹੀਨੇ ਬਾਅਦ ਲੱਗਦੇ ਨੇ, ਕੁਝ ਮੇਲੇ ਇੱਕ ਮਹੀਨੇ ਬਾਅਦ ਲੱਗਦੇ ਨੇ, ਪਰ ਇਹੋ ਜਿਹੇ ਮੇਲੇ ਵੀ ਨੇ ਜਿਹੜੇ ਰੋਜ਼ ਸ਼ਾਮ ਨੂੰ ਲੱਗਦੇ ਨੇ। ਬਾਈ ਮੇਵਾ ਸਿਆਂ, ਦੱਸੀਂ ਤਾਂ ਸਾਰਿਆਂ ਨੂੰ ਉਹ ਕਿਹੜੇ ਮੇਲੇ ਨੇ?
ਹੋ ਜਿਸ ਵੇਲੇ ਸੂਰਜ ਡੁੱਬਣ ਲੱਗਦਾ, ਹੋ ਪੀਣ ਵਾਲਾ ਠੇਕੇ ਉੱਤੇ ਠਾ ਵੱਜਦਾ, ਹੋ ਜਾਣ ਸਾਰ ਲੱਕੋ ਚੱਕ ਲੈਂਦਾ ਜਾਮ ਨੂੰ, ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ, ਉਹ ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ। ਹੋ
ਉਹ ਹੱਥ ਵਿੱਚ ਰੌਣਕਾਂ ਨੇ ਖੂਬ ਲੱਗੀਆਂ, ਮਾਰਦੇ ਸ਼ਰਾਬੀ ਨੇ ਗਪੌੜਾਂ ਵੱਡੀਆਂ, ਤੋਲੀ ਜਾਣ ਬੈਠੇ ਕਿਲੋ ਚ ਗ੍ਰਾਮ ਨੂੰ, ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ, ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ। ਹੋ
ਹੋ ਇੱਕ ਨੇ ਖਰੀਦ ਲਿਆ ਪਊਆ ਆਣ ਕੇ, ਓ ਇੱਕ ਨੇ ਖਰੀਦ ਲਿਆ ਪਊਆ ਆਣ ਕੇ, ਉਹ ਸਿੱਟ ਲਿਆ ਅੰਦਰ ਕੋਰਾ ਪਾਣੀ ਜਾਣ ਕੇ, ਹੋ ਚੱਟ ਕੇ ਤੇ ਲੂਣ ਮਾਰ ਗਿਆ ਸਲਾਮ ਨੂੰ, ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ, ਉਹ ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ। ਹੋ
ਹੋ ਇੱਕ ਨੇ ਪਟਕ ਦੇ ਕੇ ਗਾਲ ਕੱਢੀ ਐ, ਓ ਇੱਕ ਨੇ ਪਟਕ ਦੇ ਕੇ ਗਾਲ ਕੱਢੀ ਐ, ਕੌਣ ਖਾਂਦਾ ਗਾਲ ਸੇਵਾ ਕਰ ਛੱਡੀ ਐ, ਭਾਲਦਾ ਸਵੇਰੇ ਫਿਰੇ ਜੰਡੂ ਬਾਮ ਨੂੰ, ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ, ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ। ਹੋ
ਹੋ ਰਾਂਝੇ ਵਾਂਗ ਆਈ ਜਾਂਦੀ ਯਾਦ ਹੀਰ ਦੀ, ਪ੍ਰੇਮ ਰੋਗੀ ਲਾਈ ਜਾਂਦਾ ਝੜੀ ਨੀਰ ਦੀ, ਹੋ ਬੋਤਲਾਂ ਮਕਾ ਦੀ ਉਹਦਾ ਲੈ ਕੇ ਨਾਮ ਨੂੰ, ਉਹਦਾ ਲੈ ਕੇ ਨਾਮ ਨੂੰ, ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ, ਉਹ ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ। ਹੋ
ਆਓ ਆਉਂਦੇ ਨੂੰ ਜਨਾਨੀ ਭਾਵੇਂ ਫੜੇ ਤੌਣ ਤੋਂ, ਹਟੇ ਨਾ ਸ਼ਰਾਬੀ ਕਦੇ ਪੱਗ ਲਾਉਣ ਤੋਂ, ਪੈਂਦਾ ਨਾ ਫਰਕ ਨਸ਼ੇ ਦੇ ਗੁਲਾਮ ਨੂੰ, ਨਸ਼ੇ ਦੇ ਗੁਲਾਮ ਨੂੰ, ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ, ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ। ਹੋ
ਹੋ ਨਸ਼ੇ 'ਚ ਪੰਜਾਬ ਹੈ ਨੰਬਰ ਵਨ ਤੇ, ਕਾਲਖ ਦਾ ਟਿੱਕਾ ਪੁੰਨਿਆਂ ਦੇ ਚੰਨ ਤੇ, ਪੁੰਨਿਆਂ ਦੇ ਚੰਨ ਤੇ, ਪੁੰਨਿਆਂ ਦੇ ਚੰਨ ਤੇ, ਨਸ਼ੇ 'ਚ ਪੰਜਾਬ ਹੈ ਨੰਬਰ ਵਨ ਤੇ, ਉਹ ਕਾਲਖ ਦਾ ਟਿੱਕਾ ਪੁੰਨਿਆਂ ਦੇ ਚੰਨ ਤੇ।
ਉਹ ਬਾਣੀ ਤਾਂ ਬਥੇਰਾ ਸਮਝਾਈ ਜਾਂਦੀ ਐ, ਨਸ਼ਿਆਂ ਤੋਂ ਬਚੋ ਹੋਕਾ ਲਾਈ ਜਾਂਦੀ ਐ।
ਹੋਏ ਆਉਂਦੀ ਨਾ ਸਮਝ ਸ਼ਾਮਲੇ ਅਬਾਮ ਨੂੰ, ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ, ਠੇਕਿਆਂ ਤੇ ਲੱਗਦੇ ਨੇ ਮੇਲੇ ਸ਼ਾਮ ਨੂੰ।
ਆਓ ਹੋ।
ਇਕਿਆਸੀ ਚਾਰ ਸੌ ਅਠਾਹਠ ਜ਼ੀਰੋ ਚੁਰੰਜਾ ਬਾਰਾਂ ਇਹ ਕੰਟੈਕਟ ਨੰਬਰ ਹੈ ਜੀ।
ਸਾਰਾ।